पापा मेरे दोस्त है, पापा मुझके डांग लेके जाते था, पापा मुझको घूमी घूमी लेके जाते था। ਪਾਪਾ ਨੇ ਮੈਨੂੰ ਕੱਪੜਾ ਲਿਆ ਕੇ ਦਿੱਤਾ ਥਾ। ਪਾਪਾ ਨੇ ਮੈਨੂੰ ਅਲਮਾਰੀ ਲਿਆ ਕੇ ਦਿੱਤੀ ਸੀ। ਪਾਪਾ ਨੇ ਮੈਨੂੰ ਖਿਡੌਣੇ ਲਿਆ ਕੇ ਦਿੱਤੇ, ਟੈਲੀਫੋਨ ਲਿਆ ਕੇ ਦਿੱਤੇ, ਇੱਕ ਇੱਕ ਲਿਆ ਕੇ ਦਿੱਤਾ ਏ ਖੇਡਣ ਵਾਸਤੇ ਗੋਲ ਵਾਲਾ ਪੰਖਾ ਲਿਆ ਕੇ ਦਿੱਤਾ, ਇੱਕ ਜਮੈਟਰੀ ਇੱਕ ਜਮੈਟਰੀ ਲਿਆ ਕੇ ਦਿੱਤਾ, ਹੋਰ ਲਿਆਂਦਾ ਸੀ ਇੱਕ ਲਿਆਂਦਾ ਗੁਰਜ ਲਿਆਂਦਾ ਸੀ ਪਾਪਾ ਨੇ, ਇੱਕ ਦਵਾਇਆ ਸੀ ਚੀਜ਼ੀਆਂ, ਇੱਕ ਦਵਾਇਆ ਸੀ ਆਈਫੋਨ, ਇੱਕ ਦਵਾਇਆ ਸੀ ਇੱਕ ਦਵਾਇਆ ਸੀ।